ਸੁਮਿਤ ਜੀ, ਕੀ ਕਹਿਣਾ ਚਾਹੋਗੇ? ਸ਼ਹਿਰ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈਗੀ, ਜਿਹੜਾ ਜਨਮ ਅਸ਼ਟਮੀ ਦਾ ਤਿਉਹਾਰ ਆ ਰਿਹਾ ਹੈ, ਤਾਂ ਕੀ ਕੀ ਪ੍ਰਬੰਧ ਕੀਤੇ ਗਏ ਨੇ ਸ਼ਹਿਰ ਵੱਲੋਂ?
ਬੋਲ ਕ੍ਰਿਸ਼ਨ ਭਗਵਾਨ ਕੀ ਜੈ, ਸਨਾਤਨ ਧਰਮ ਕੀ ਜੈ। ਇਸ ਵਾਰੀ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਤੇ ਸ਼ਰਧਾ ਨਾਲ ਸਾਰੀਆਂ ਸੰਸਥਾਵਾਂ ਮਾਨਸਾ ਦੀਆਂ, ਜਿੰਨੀਆਂ ਧਾਰਮਿਕ, ਸਮਾਜਿਕ ਤੇ ਵਪਾਰਕ ਸੰਸਥਾਵਾਂ, ਉਹਨਾਂ ਵੱਲੋਂ ਸਾਂਝਾ ਪ੍ਰੋਗਰਾਮ ਇੱਕ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਸ਼੍ਰੀ ਸਨਾਤਨ ਧਰਮ ਸਭਾ ਮਾਨਸਾ ਵੱਲੋਂ ਮਨਾਇਆ ਜਾ ਰਿਹਾ ਹੈ। ਤੇ ਉਹਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਸਾਰੇ ਸਨਾਤਨੀ ਭਰਾਵਾਂ ਨੂੰ ਤੇ ਸਮਸਤ ਸਮਾਜ ਨੂੰ, ਕਿਉਂਕਿ ਇਹ ਇੱਕ ਜੋੜਨ ਦਾ ਤਿਉਹਾਰ ਹੈ। ਸ਼੍ਰੀ ਕ੍ਰਿਸ਼ਨ ਜੀ ਨੇ ਜਿਹੜਾ ਗੀਤਾ ਦਾ ਉਪਦੇਸ਼ ਦਿੱਤਾ, ਉਹ ਸਮਸਤ ਸਮਾਜ ਵਾਸਤੇ ਦਿੱਤਾ, ਪੂਰੀ ਦੁਨੀਆ ਵਾਸਤੇ ਦਿੱਤਾ। ਉਸੇ ਦੀ ਪ੍ਰਚਾਰ ਪ੍ਰਸਾਰ ਕਰਦੇ ਹੋਏ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ 15, 16 ਤੇ 17 ਤਰੀਕ ਨੂੰ ਅਸੀਂ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੀ ਜਿਹੜੀ ਅਨਾਜ ਮੰਡੀ ਹੈ, ਉੱਥੇ 3 ਦਿਨਾਂ ਦਾ ਇੱਕ ਵੱਡਾ ਕਾਰਜਕ੍ਰਮ ਰੱਖਿਆ ਹੈ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ, ਖੁੱਲ੍ਹੇ ਦਿਲੋਂ ਸੱਦਾ ਦਿੰਦੇ ਹਾਂ। 16 ਤਰੀਕ ਨੂੰ ਲੰਗਰ ਅਟੁੱਟ ਚੱਲੇਗਾ ਅਤੇ 15 ਤੇ 17 ਤਰੀਕ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਾਂ ਲਗਾਈਆਂ ਜਾਣਗੀਆਂ ਅਤੇ 51 ਕਿਲੋ ਦਾ ਲੱਡੂ ਦਾ ਭੋਗ ਸ਼੍ਰੀ ਕ੍ਰਿਸ਼ਨ ਜੀ ਨੂੰ 16 ਤਰੀਕ ਨੂੰ ਜਨਮ ਅਸ਼ਟਮੀ ਵਾਲੇ ਦਿਨ ਲਗਾਇਆ ਜਾਵੇਗਾ। ਤੋਂ ਸਮਸਤ ਸਨਾਤਨੀਆਂ ਨੂੰ ਤੇ ਸਮਾਜਿਕ ਜਿਹੜੇ ਆਪਣੇ ਸਮਾਜ ਦੇ ਲੋਕ ਨੇ ਸਾਰੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਇਸ ਕਾਰਜਕ੍ਰਮ 'ਚ ਆਪਣਾ ਹਿੱਸਾ ਲੈਣ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਹੋਰ ਕੀ ਕਹਿਣਾ ਚਾਹੋਗੇ ਸਰ? ਪ੍ਰੋਗਰਾਮ ਹੈਗਾ ਇੱਥੇ ਆਵਾਜ਼ ਤਾਂ ਪ੍ਰਬੰਧਾਂ ਦੀ ਆਪਾਂ ਗੱਲ ਕਰ ਲਈਏ ਤਾਂ ਹੁਣ ਮੁਕੰਮਲ ਹੋ ਚੁੱਕੇ ਨੇ ਜਾਂ ਆਪਣੇ ਚੱਲ ਰਹੇ ਨੇ?
ਉਸ ਦੇ ਵਿੱਚ 1 ਤਰੀਕ ਤੋਂ ਅਸੀਂ ਪ੍ਰਭਾਤ ਫੇਰੀਆਂ ਸਾਡੀਆਂ ਚੱਲ ਰਹੀਆਂ ਨੇ ਆਲਰੇਡੀ। ਸਵੇਰ 4 ਵਜੇ ਤੋਂ ਲੈ ਕੇ 7 ਵਜੇ ਤੱਕ ਅਸੀਂ ਪ੍ਰਭਾਤ ਫੇਰੀ ਕਰਦੇ ਹਾਂ। 17 ਪ੍ਰਭਾਤ, 16 ਪ੍ਰਭਾਤ ਫੇਰੀਆਂ ਹੋਣੀਆਂ ਨੇ। 1 ਤਰੀਕ ਤੋਂ ਸਾਰੀਆਂ ਜਿਹੜੀਆਂ ਆਪਣੀਆਂ ਜਾਗਰਣ ਮੰਡਲੀਆਂ, ਸ਼੍ਰੀ ਦੁਰਗਾ ਕੀਰਤਨ ਮੰਡਲ ਜਿਹੜੀ ਪ੍ਰਮੁੱਖ ਸਾਡੀ ਮੰਡਲ ਹੈ, ਉਹਦੇ ਦੁਆਰਾ ਇਹ ਸੰਚਾਲਿਤ ਕੀਤੀ ਜਾ ਰਹੀ ਹੈ ਤੇ ਸਾਰੀਆਂ ਬਾਕੀ ਮੰਡਲੀਆਂ ਸਾਨੂੰ ਸਹਿਯੋਗ ਹੈ। ਲਗਾਤਾਰ ਕਾਰਜਕ੍ਰਮ ਚੱਲ ਰਿਹਾ ਹੈ। ਜਿਹੜੀਆਂ ਝਾਂਕੀਆਂ ਨੇ, ਉਹ ਬੜੇ ਉਤਸ਼ਾਹ ਨਾਲ ਬੱਚੇ ਮਨਾ ਰਹੇ ਆ ਤੇ ਉਹਨਾਂ ਨੂੰ ਅਸੀਂ ਐਤਕੀ, ਪਹਿਲਾਂ ਅਸੀਂ 4000 ਰੁਪਏ ਖਰਚਾ ਕਰਦੇ ਸੀ, ਐਤਕੀ ਅਸੀਂ 5100 ਰੁਪਈਆ ਪਰ ਝਾਂਕੀ ਵਾਰ ਅਸੀਂ ਖਰਚਾ ਦੇਵਾਂਗੇ ਤੇ ਉਸ ਤੋਂ ਬਾਅਦ ਇਨਾਮ ਵੀ ਅਸੀਂ ਵਧਾਏ ਆ। ਤੇ 17 ਤਰੀਕ ਨੂੰ ਜਿਹੜੀ ਇਹ ਬਾਲ ਆਨੰਦ ਉਤਸਵ ਹੈ, ਉਹਦੇ ਵਿੱਚ ਜਿਹੜੀ ਇੱਕ ਸ਼ਿੰਗਾਰ ਪ੍ਰਤੀਯੋਗਿਤਾ ਹੋਣੀ ਹੈ, ਉਹਦੇ ਵਿੱਚ ਵੀ ਅਸੀਂ ਚਾਂਦੀ ਦੇ ਇਨਾਮ ਰੱਖੇ ਆ। ਜਿੰਨੇ ਬਾਲ ਗੋਪਾਲ ਹੋਣਗੇ, ਉਹ ਆਪਣੇ ਸਜਾ ਕੇ ਉੱਥੇ ਲਿਆਓ। ਉਹਦੇ ਫਾਰਮ ਸਾਡੇ ਕੋਲੇ ਮੰਦਿਰ 'ਚ ਮਿਲ ਰਹੇ ਆ ਤੇ ਸਭ ਨੂੰ ਬੇਨਤੀ ਹੈ ਕਿ ਉਸ ਦਿਨ ਆਓ ਤੇ ਕਾਰਜਕ੍ਰਮ ਦਾ ਪੂਰਾ ਆਨੰਦ ਉਠਾਓ।
ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਝਾਕੀਆਂ ਜਾਣਗੀਆਂ ਤਾਂ ਕੀ ਕੀ ਰੂਟ ਬਣਾਇਆ ਗਿਆ, ਕਿੱਥੇ ਕਿੱਥੇ ਹੋ ਰਿਹਾ?
ਉਹ ਸਾਡੇ ਰੂਟ ਇੰਚਾਰਜ ਲੱਗੇ ਹੋਏ ਆ ਜੀ। ਜੋ ਰੂਟ ਹੈ ਉਹ ਸਾਰਾ ਤੈਅ ਹੈ, ਸਾਰੀਆਂ ਡਿਊਟੀਆਂ ਲੱਗ ਚੁੱਕੀਆਂ ਹੈ, ਕਿਉਂਕਿ ਇਹ ਸਾਰੇ ਸਮਸਤ ਸਾਰੀਆਂ ਸੰਸਥਾਵਾਂ ਦਾ ਸਾਂਝਾ ਤਿਉਹਾਰ ਹੈ, ਤਾਂ ਡਿਊਟੀਆਂ ਵੰਡ ਕੇ ਅਸੀਂ ਸਾਰਾ ਇਹ ਕਾਰਜਕ੍ਰਮ ਕਰਦੇ ਹਾਂ।
ਲੱਗਦਾ ਸ਼ਹਿਰ ਵਾਸੀਆਂ ਨੂੰ ਸਫਾਈ ਰੱਖਣ ਦੀ ਲੋੜ ਹੈਗੀ ਹੈ, ਜੋ ਮਹਾਰਾਜ।
ਅਸੀਂ ਇਸ ਗੱਲ ਦੀ ਖਾਸ ਤੌਰ ਤੇ ਬੇਨਤੀ ਕਰਦੇ ਹਾਂ ਕਿ ਜਿਸ ਦਿਨ ਜਨਮ ਅਸ਼ਟਮੀ ਦਾ ਤਿਉਹਾਰ ਹੋਊਗਾ, ਉਸ ਦਿਨ ਆਪਣੇ ਆਸੇ-ਪਾਸੇ ਅਤੇ ਜਿਹੜਾ ਰੂਟ ਹੈ ਉਹ ਸਭ ਆਪਣੇ ਜਿਹੜੇ ਭਗਤ ਹੈ ਜਣਾ ਉਹਨਾਂ ਨੂੰ ਪਤਾ ਹੈਗਾ ਤੇ ਉੱਥੇ ਉਸ ਦਿਨ ਸਫਾਈ ਰੱਖੀ ਜਾਵੇ। ਅਸੀਂ ਖਾਸ ਤੌਰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ।